ਇਹ ਜੀ ਸਵੇਰੇ 5:00 ਵਜੇ ਦਾ ਟਾਈਮ ਦਾ ਇਹ ਸੁੱਤੇ ਹੋਇਆ ਤੇ ਕੋਠਾ ਜਿਹੜਾ ਇਹਨਾਂ ਦਾ ਰਕਦਮ ਡਿੱਗ ਪਿਆ ਪਹਿਲਾਂ ਵੀ ਕੰਦਾ ਪਾਟੀਆਂ ਪੋਟੀਆਂ ਸੀ ਤੇ ਇਹਦੀਆਂ ਬਾਲੀਆਂ ਲੀਆਂ ਸੱਤਾ ਦੇ ਪੈਸੇ ਵੀ ਇਹ ਲੈ ਕੇ ਦਿੱਤੇ ਹੋਏ ਸੀ ਤੇ ਇਹ ਦਵਾ ਦਾ ਵਾ ਜਦੋਂ ਫਿਰ ਸਾਨੂੰ ਪਤਾ ਲੱਗਾ ਤੇ ਇਹਦੇ ਭਰਾ ਭਾਈ ਉੱਠ ਗਏ ਤੇ ਮੈਂ ਸਰਪੰਚ ਆ ਜਸਬੀਤ ਸਿੰਘ ਮੇਰਾ ਨਾਮ ਸਰਪੰਚ ਮੈਂ ਉੱਠ ਕੇ ਫਿਰ ਆ ਕੇ ਭੱਜ ਕੇ ਆਲ ਕੇ ਦੌੜਦੇ ਤੇ ਇਹਨਾਂ ਦਾ ਪ੍ਰਵਾਹ ਜਿਹੜਾ ਇਹ ਸੱਤਾལੋਂ ਕੱਢਿਆ ਕਿਵੇਂ ਡਿੱਗੀ ਛੱਤ ਇਹ ਮੀਆਂ ਦੀ ਬਸਾਦਨਾ ਡਿੱਗੀ ਆ ਜੀ ਔਰ ਤਿੰਨ ਨੂੰ ਇਹ ਵਿਚਾਰਾ ਕਦੀ ਤਰਪਾਲ ਪਾਉਂਦਾ ਸੀ ਕਦੀ ਕੋਸ਼ਿਸ਼ ਕਰਦਾ ਸੀ ਤੇ ਇਹ ਚੋਂ ਉਹ ਨਹੀਂ ਹਲੇ ਤੇ ਇਹ ਜਿਹੜੀਆਂ ਕੱਦਾ ਦਿਖਾਉਣੇ ਆ ਲਾ ਕੇ ਪਾਟ ਗਿਆ ਜਾਣ ਨੇ ਜਿਹੜੇ ਕੰਦਾ ਛੱਡ ਗਿਆ ਸੀ ਨੁਕਸਾਨ ਕੀਆ ਨੁਕਸਾਨ ਜੀ ਦਾ ਜਿਹੜਾ ਘਰ ਜਿਆਦਾ ਜਿੰਨਾ ਵੀ ਸਮਾਨ ਟੁੱਟ ਗਿਆ ਤੇ ਜਿਹੜੀ ਇਹਦੀ ਬੇਟੀ ਛੋਟੀ ਆ ਉਹ ਨੂੰ ਸਤਾਜਾਦਾ ਨੇ ਇਹਦੀ ਘਰ ਦਿਨੋਂ ਵੀ ਜਿਆਦਾ ਸੱਟਾਂ ਨੇ ਤੇ ਟਾਂਕੇ ਲੱਗਿਆ ਸਿਰ ਤੇ ਕੁੜੀ ਜਿਹੜੀ ਉਹ ਬਿਹੋਸ਼ ਹੈ ਜੀ ਤੇ ਉਹਦਾ ਦਿਲ ਚੱਲ ਗਿਆ ਇੱਥੇ ਪ੍ਰਾਈਵੇਟ ਹਸਪਤਾਲ ਜਾਂ ਲਾ ਕੇ ਜਾਂਦੀ ਉਹਦੇ ਕੋਈ ਟਾਂਕੇ ਟੂਕਰ ਲਾਇਆ ਉਨੇ ਵੀ ਤਰ੍ਹਾਂ ਸੇਵਾ ਕੀਤੀ ਵਿਚਾਰੇ ਨੇ ਕੀ ਮੰਗ ਕਰਦੇ ਐ ਹਾਂ ਜੀ ਕੀ ਮੰਗ ਕੀ ਕਰਦੇ ਇਹ ਮੰਗ ਆ ਜੀ ਇਹਦੀ ਜਿਹੜੇ ਇਹਦਾ ਘਬਰਾ ਪਾ ਕੇ ਦਿੱਤਾ ਜਾਵੇ ਤੇ ਸਮਾਨ ਦਾ ਜਿਹੜਾ ਇਹਦਾ ਕੋਈ ਥੋੜਾ ਬੋਤਾ ਇਹਨੂੰ ਵਿਚਾਰੇ ਨੂੰ ਕੋਈ ਮੁਆਵਦਾ ਦਵਾਇਆ ਜਾਵੇ ਤੇ ਅਸੀਂ ਤੇ ਇਸ ਸਰਕਾਰ ਕਾੜੀ ਆਵਾਜ਼ ਚੋਣੇ ਆ ਤੇ ਇਹਦਾ ਜਿਹੜਾ ਲੋ ਵੀ ਇਹਦਾ ਨੁਕਸਾਨ ਹੋਇਆ ਜੋ ਦਿੱਤਾ ਜਾਵੇ ਸਰਕਾਰ ਹੋਂਦ ਤੇ ਕੋਠਾ ਪਾ ਕੇ ਦਿੱਤਾ ਜਾਵੇ ਇਹਦੇ ਜੀਆ ਦਾ ਵੀ ਰਾਜ ਕਰਾਇਆ ਜਾਵੇ ਇਹਦੇ ਕਰ ਮੰਜੀ ਬੈਨ ਨੂੰ ਨਿਵੇਂ ਨਿਜੇ ਰਗੀ ਸਾਰਾ ਕੁਝ ਟੁੱਟ ਗਿਆ ਜੀ ਦਾ ਕੁਝ ਨਹੀਂ ਰਿਹਾ ਬੈੱਡ ਬੁੱਡ ਜੋ ਵੀ ਫਿਰ ਜਾ ਟੀਵੀ ਸਾਰਾ ਕੁਝ ਤੈ ਹੋ ਗਿਆ ਜੀ ਠੀਕ ਜੀ ਆਮ ਮੰਗਲ ਸਿੰਘ ਆ ਸੰਨ ਉਤਰ ਲੋਗ ਸਿੰਘ ਠੀਕ ਹੈ ਭਾਈ ਕੱਲ ਜਦੋਂ ਮਾਰਛਾਉਣੀ ਤਰਪਾਲ ਪਾਈ ਉੱਪਰ ਕੋਈ ਗਲਬਾ ਦੀ ਨਹੀਂ ਆਗੇ ਤੜਕੇ 5 ਵਜੇ ਉਤਰ ਗਏ ਲੰਮੇ ਪਏ ਆ ਠੀਕ ਹੈ ਜੀ ਚਾ ਦੋ ਮੇਰੇ ਬੱਚੇ ਆ ਨਾਲ ਵਾਈਫ ਮੇਰੀ ਦੀ ਆ ਤੇ ਉਹ ਬੱਚੇ ਦਾ ਜ਼ਿਆਦਾ ਨੁਕਸਾਨ ਹੋਇਆ ਕੋਈ ਗੁੜੀ ਅਭੋਸ਼ ਹੋ ਗਈ ਆ ਛੋਟੀ 4 ਸਾਲ ਦੀ ਕੁੜੀ ਆ ਤੇ ਮੁੰਡੇ ਦੇ ਟੈਂਕੇ ਲੱਗੇ ਸਿਰ ਦੇ ਵਿੱਚ ਵਾ ਵਾਈ ਪਾਈ ਦੀ ਆ ਕਰਦਿਆਂ ਦਾ ਵੀ ਬਹੁਤ ਜਿਆਦਾ ਛੱਟ ਲੱਗੀ ਸੱਦੇ ਵਿੱਚ ਤੇ ਤੁਹਾਡੇ ਸਾਹਮਣੇ ਸਮਾਨ ਦਾ ਜ਼ੀਰੋ ਸਾਰਾ ਹੀ ਨੁਕਸਾਨ ਹੋ ਗਿਆ ਬਾਈ ਜੀ ਕੀ ਕੀ ਜਮਾਨੀ ਕੀ ਕੀ ਸਮਾਨ ਫਰਿੱਜ ਆ ਟੀਵੀ ਆ ਬੈੱਡ ਮੰਜੇ ਪੱਖੇ ਵੀ ਆਪਦੇ ਸਾਰਾ ਕੋਈ ਚੀਜ਼ ਬਾਈ ਵਰਤਨ ਵਾਲੀ ਨਹੀਂ ਸਾਰਾ ਕੁਝ ਹੀ ਖਤਮ ਹੋ ਗਿਆ ਸਮਾਨ ਬਾਈ ਤੁਹਾਡੇ ਵੀ ਛੱਟ ਲੱਗੀ ਹਾਂ ਬਾਈ ਮੇਰਾ ਬਾਹ ਨਾ ਬਾਹ ਮਾਸ ਪੜ ਗਿਆ ਛੱਟਾ ਲੱਗਿਆ ਹੋ ਗਿਆ ਤੁਹਾਡੇ ਸਾਹਨੇ ਛੱਟਾ ਲੱਗਿਆ ਬਾਈ ਸਾਰਿਆਂ ਦੇ ਡੀਆ ਬਾਈ ਉਹਦੇ ਸਿਰ ਉਹ ਮੇਰੇ ਘਰ ਦੇ ਚਾਚੇ ਦੇ ਲੜਕੇ ਉਹਨਾਂ ਨੇ ਮੰਟੋ ਮੜਾ ਕਾੜ ਲਿਆ ਨਹੀਂ ਤੇ ਮੁੰਡੇ ਦਾ ਬਹੁਤ ਮੰਦਾ ਵਾਲੀ ਭਾਈ ਮੁੰਡੇ ਦੇ ਅੰਦਰ ਕੋ ਬੈੱਡ ਦੇ ਥੱਲੇ ਮਿੱਟੀ ਚਲ ਗਿਆ ਢਾਹ ਚਲ ਗਿਆ ਕਹੂੰਗੀ ਬੈੱਡ ਵੀ ਟੁੱਟ ਗਿਆ ਤੇ ਬੈਲ ਉਹਦੇ ਪਹਾੜ ਨਾਲ ਢਾਹ ਚਲ ਗਿਆ ਮੜਾ ਠੀਕ ਆ ਭਾਈ ਕਹੂੰਗੀ ਕਿੰਨੇ ਕੋਈ ਦੀ ਗੱਲ ਐ ਇਹ ਪੂਰੇ 5 ਵਰਗ ਜਿਹੇ ਭਾਈ ਜੇ ਨਾ ਕਿ ਇਹਨੂੰ ਪਤਾ ਨੁਕਸਾਨ ਹੋਵਦਾ ਹੋ ਸਕਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਹਦੇ ਥੱਲੇ ਲੱਗ ਗਿਆ ਆਪਣੇ ਘਰ ਆ ਕੇ ਤਾਂ ਕਿ ਭਾਈ ਬਚਾ ਗਿਆ ਜੇ ਦੋਦਾਂ ਰਾਤ ਰਾਤ ਦਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਣਾ ਆਇਆ ਟੀਮਾਂ ਕਰ ਮੰਗ ਭਾਈ ਇਹ ਹੋਇਆ ਕਿ ਸਾਡੇ ਸਾਹਣੇ ਸਮਾਨ ਦਾ ਮਾਜਤਾ ਤੇ ਕਬਰਾਂ ਅੱਗੇ ਦੀ ਬਾਲਾਂ ਦੇ ਪੈਰ ਭਰੇ ਪਤਾ ਆਏ ਤੱਕ ਕਿੰਨੇ ਦਾ ਨੁਕਸਾਨ ਹੋਇਆ ਤੁਹਾਡਾ ਨੁਕਸਾਨ ਤੁਹਾਡੇ ਸਾਹਮਣੇ ਬਈ ਮੈਂ ਤੁਹਾਨੂੰ ਇਹਦਾ ਗਿਣ ਕੇ ਦੱਸਾਂ ਠੀਕ ਹੈ ਅੱਧੀ ਸਾਹਮਣੇ ਦਾ ਫ੍ਰਿਜ ਟੀਵੀ ਬੈੱਡ 1 ਲੱਖ ਤੋਂ ਤਾਂ ਆਇਆ ਭਾਈ ਸਮਾਨ ਵਾਗਲਾ ਠੀਕ ਹੈ ਭਾਈ ਕਿਉਂਕਿ ਸਾਰਾ ਕੋਸ਼ਿਸ਼ ਹੱਲੇ ਆ ਗਿਆ ਕੋਈ ਚੀਜ਼ ਨਹੀਂ ਬਚੀ ਮੰਝਾ ਤੱਕਲ ਪਈ ਨਹੀਂ ਵਜਾਈ ਮੰਝਾ ਢਾ ਕੇ ਬਾਹਰ ਭਾਜਾਂਗੇ ਓਕੇ